ਕਿਸੇ ਦੇ ਨਾਲ ਆਪਾਂ ਗੱਲਬਾਤ ਕਰੀਏ, ਆਵਾਜ਼ ਦੇ ਨਾਲ, ਲਫ਼ਜ਼ਾਂ ਦੇ ਨਾਲ, ਜੋ ਵੀ ਰਿਸ਼ਤੇ ਜੁੜਦੇ ਨੇ ਉਹ ਲਫ਼ਜ਼ਾਂ ਦੇ ਨਾਲ ਜੁੜਦੇ, ਬੋਲਣ ਦੇ ਨਾਲ ਜੁੜਦੇ, ਤੇ ਜੋ ਵੀ ਰਿਸ਼ਤੇ ਵਿਗੜਦੇ ਨੇ ਉਹ ਵੀ ਬੋਲਣ ਦੇ ਨਾਲ ਹੀ ਵਿਗੜਦੇ। ਤੁਸੀਂ ਕਿਸੇ ਨਾਲ ਬੈਠੋ ਤੇ ਗੱਲਬਾਤ ਕਰੋ, ਚੰਗਾ ਬੋਲੋ, ਤੇ ਚੰਗਾ ਬੋਲਦਿਆਂ ਬੋਲਦਿਆਂ ਹੀ, ਮਿੱਠਾ ਬੋਲਦਿਆਂ ਬੋਲਦਿਆਂ ਹੀ ਉਹਦੇ ਨਾਲ ਸਾਂਝ ਬਣ ਜਾਏਗੀ। ਜਦੋਂ ਸ਼ਬਦ ਦਾ ਮੇਲ ਹੁੰਦਾ ਤੇ ਰਿਸ਼ਤੇ ਬਣਦੇ ਨੇ, ਸ਼ਬਦ ਦਾ ਟਕਰਾਵ ਹੁੰਦਾ ਤੇ ਰਿਸ਼ਤੇ ਵਿਗੜਦੇ। ਸਰੀਰ ਦਾ ਟਕਰਾਵ ਹੋਵੇ ਤੇ ਕੋਈ ਰਿਸ਼ਤਾ ਨਹੀਂ ਵਿਗੜਦਾ ਛੇਤੀ। ਮੰਨ ਲਓ ਆਪਾਂ ਮੇਲੇ ਵਿੱਚ ਆਂ, ਭੀੜ ਵਿੱਚ ਆਂ, ਤੇ ਤੁਰੇ ਜਾਂਦੇ ਜੇ ਕਿਤੇ ਟਕਰਾਈਏ ਵੀ ਤੇ ਆਪਾਂ ਆਖਦੇ ਵੀ ਮਾਫ ਕਰਿਓ ਤੇ ਕੋਈ ਗੱਲ ਨਹੀਂ, ਸਾਹਮਣੇ ਵਾਲਾ ਵੀ ਕਹਿੰਦਾ ਵੀ ਕੋਈ ਗੱਲ ਨਹੀਂ, ਕੋਈ ਭੁਲੇਖੇ ਨਾਲ ਟਕਰਾ ਗਿਆ, ਚਲੋ ਸਰੀਰ ਟਕਰਾਏ।